ਵੀ ਜਲਦੀ ਆ ਬਾਹਰ ਆ ਜਾਓ, ਕਿਉਂਕਿ ਬਹੁਤ ਸਖਤੀ ਨਾਲ ਕੰਮ ਲੈਣਾ ਪੈਣਾ, ਕਿਉਂਕਿ ਇਹ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਬਦਨਾਮੀ ਹੋ ਚੁੱਕੀ ਆ ਸੂਰਜ ਨਗਰ ਦੀ, ਔਰ ਏਰੀਏ 'ਚ ਬਹੁਤ ਦੂਰ ਤੱਕ
ਨਹੀਂ ਨਹੀਂ, ਕੋਈ
ਉੱਥੋਂ ਆ ਕੇ ਬੰਦੇ ਇੱਥੇ ਵੇਚਦੇ ਨੇ।
ਕਹਿੰਦੇ।
ਉੱਥੋਂ ਸੱਤ ਅੱਠ ਨੌਂ ਨੰਬਰ ਆਏ, ਇੱਥੇ ਆਪਣੇ ਗਾਹਕ ਖੜੇ ਕਰ ਲੈਣਗੇ, ਉੱਥੋਂ ਆ ਕੇ ਇੱਥੇ ਦੇ ਕੇ ਜਾਣਗੇ।
ਇੱਥੇ ਆ ਕੇ ਚੌਂਕ
ਆਪਣੇ ਘਰ ਕੋਲ ਨਹੀਂ, ਇੱਥੇ ਆ ਕੇ ਇੱਥੇ ਬੰਦਾ ਗਾਹਕ ਉਹਨਾਂ ਦਾ ਖੜਾ ਹੋਊਗਾ, ਇੱਥੇ ਆ ਕੇ ਵੇਚ।
ਠੀਕ
ਆ ਮੁੰਡੇ ਨੇ ਹੁਣ ਸਮਾਨ ਅੰਦਰੋਂ ਦੁਕਾਨ ਚੋਂ ਨਿਕਲਿਆ ਜਿਹੜਾ ਸਮਾਨ
ਕਿਹੜਾ ਉਹ
ਪੇਪਰ
ਪੇਪਰ ਜੀ ਚ ਭਰਦੇ ਨੇ ਜੀ।
ਅੱਛਾ, ਤੁਹਾਨੂੰ ਮੈਂ ਕਹਿੰਦਾ ਬਾਈ ਥੋੜਾ ਜਿਹਾ।
ਪਰਸੋਂ ਅਸੀਂ ਉੱਥੋਂ ਦੇ
ਹਾਂਜੀ, ਜਿਹੜਾ ਦੇ ਦੇ, ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ।
ਚਲੋ ਚਲੋ ਦੋ ਮਿੰਟ। ਇੱਧਰ ਆਓ, ਇੱਥੇ ਤੁਹਾਡਾ ਕੌਣ ਆ ਇੱਥੇ ਮਾਲਕ ਕੌਣ ਆ?
ਇੱਥੇ ਜੇ ਮੁੰਡਾ ਕਰਦੇ ਚੌਂਕ ਦੇ ਵਿੱਚ, ਠੀਕ ਹੈ, ਇਹ ਮੈਂ ਕਾਰਵਾਈ ਕਰੂੰ, ਠੀਕ ਹੈ। ਇਸ ਚੌਂਕ ਦੇ ਵਿੱਚ ਅਨਨੈਸੈਸਰੀ ਕੋਈ ਮੁੰਡੇ ਨਹੀਂ ਖੜੇ ਹੋਣੇ ਚਾਹੀਦੇ।
ਠੀਕ ਹੈ ਜੀ,
ਤੁਹਾਡੀ ਇਹ ਮਹੱਲੇ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ ਜਿਹੜੀਆਂ ਇੱਥੇ ਲੰਘਦੀਆਂ ਨੇ, ਹੋਰ ਤਾਂ ਕੋਈ ਆਉਂਦਾ ਨਹੀਂਗਾ।
ਬਿਲਕੁਲ ਜੀ, ਠੀਕ ਹੈ ਜੀ। ਨਹੀਂ,
ਤੁਹਾਡੇ ਮਹੱਲੇ ਹੀ ਆ, ਚਾਚੇ ਤਾਏ ਪਰਿਵਾਰ ਸਾਰੇ ਮਹੱਲੇ ਦਾ ਹੀ ਆ ਨਾ, ਤਾਂ ਫਿਰ ਇੱਜ਼ਤ ਨਾਲ ਰਹੋ।
ਬਿਲਕੁਲ ਜੀ, ਇਹਨਾਂ ਨੇ ਸਮਾਨ ਲੈਣਾ ਮੈਂ ਬਾਹਰੋਂ ਤਾਂ ਕਿਸੇ ਨੇ ਆਉਣਾ ਹੀ ਨਹੀਂ। ਇੱਜ਼ਤ ਨਹੀਂ ਸਰ, ਚਾਰ ਦਿਨ ਹੋ ਗਏ
ਇਹ ਨਾ ਵੀ ਇਹ ਨਾ ਪੰਜਾਂ ਸੱਤਾਂ ਦਸਾਂ ਰੁਪਈਆਂ ਪਿੱਛੇ ਆਪਣੀ ਬੇਇੱਜ਼ਤੀ ਕਰਾਓ।
ਸਰ, ਪੰਜ ਦਿਨ ਹੋ ਗਏ ਨੇ ਕਿ ਕੋਈ ਸ਼ਿਕਾਇਤ ਕੋਈ ਕਰਦਾ ਹੋ ਤਾਂ ਉਹ ਪੰਜ ਦਿਨ ਤੋਂ ਦੇਖੋ
ਯਾਰ ਇਹਦਾ ਹੁਣ ਤਾਂ ਪੰਜ ਦਿਨ ਕਹੀ ਜਾਂਦੇ ਹੋ ਤੁਸੀਂ, ਉਸ ਤੋਂ ਪਹਿਲਾਂ ਇਹਦਾ ਮਤਲਬ ਤੁਸੀਂ ਕਰਦੇ ਸੀ?
ਹਾਂਜੀ, ਵੇਚ ਰਹੇ ਸੀਗੇ ਸਰ। ਹਾਂ, ਪਹਿਲਾਂ ਵੇਚ ਰਹੇ ਸੀਗੇ ਸਰ ਅਸੀਂ, ਮੈਂ ਕਹਿ ਰਿਹਾ ਪਹਿਲਾਂ ਵੇਚਦੇ ਸੀਗੇ ਉਹ ਪੇਪਰ ਦਸ ਰੁਪਏ ਦੇ, ਉਹੀ ਵੇਚਦੇ ਸੀ।
ਕੀ ਵੇਚ ਰਹੇ ਸੀ? ਹਾਂ
ਬੀੜੀ ਸਿਗਰਟ ਤਾਂ ਤੁਹਾਨੂੰ ਪਤਾ ਸਾਰੇ ਲੈਂਦੇ ਨੇ, ਹੋਰ ਤਾਂ ਵੇਚਦੇ
ਯਾਰ, ਸਿਗਰਟ ਬੀੜੀ ਤਾਂ ਕੋਈ ਕੋਈ ਚਲੋ ਚੱਕਰ ਨਾ, ਪਰ ਜੇ ਕੋਈ ਨਸ਼ੇ ਵਾਲੀ ਚੀਜ਼ ਕੋਈ ਹੋਈ ਤੇ ਬੇਇੱਜ਼ਤੀ ਕਰੂੰਗਾ, ਕਾਰਵਾਈ ਕਰੂੰਗਾ ਸਖਤ।
ਬਸ ਉਹੀ ਸੀ ਸਰ। ਸਰ, ਨਸ਼ੇ ਵਾਲੀ ਕੋਈ ਚੀਜ਼ ਸਰ, ਨਸ਼ੇ ਵਾਲੀ ਚੀਜ਼ ਨਸ਼ਾ ਭਰਦੇ ਨੇ ਜੀ, ਉਹ 'ਚ ਨਸ਼ਾ ਭਰ ਕੇ ਪੀਂਦੇ ਨੇ।
ਨਸ਼ਾ ਕਰਨ ਵਾਲਾ ਪੇਪਰ ਵੇਚਦੇ
ਨਸ਼ੇ ਵਾਲੀ ਚੀਜ਼ ਨਹੀਂ, ਕਾਗਜ਼ ਦੀ ਬਣੀ ਹੋਈ ਹੈ ਜੀ, ਉਹ ਇੱਕ ਰੁਪਏ ਦੀ ਹੈ ਜੀ ਉਹ।
ਜਨਾਬ, ਏਦਾਂ ਵਾ ਨਾ, ਇਹਨਾਂ ਦਾ ਚਲੋ ਕੰਮ ਆ
ਜਿਹੜੀ ਉਹ
ਉਹ ਤਾਂ ਸਰ ਸਾਡੇ ਕੋਲ ਹੈ ਹੀ ਨਹੀਂ ਕਿ ਇਸ ਦੇ ਸਾਡੇ ਚਾਰ ਪੰਜ ਦਿਨ ਹੋ ਗਏ ਸੀ, ਮੈਂ ਪਹਿਲਾਂ ਇਹਨਾਂ ਨੂੰ ਕਹਿ ਤਾ
ਹੁਣ ਇਹ ਹੈਗੀ ਆ ਤੇ ਸਾਰਾ ਕੁਝ
ਮੇਰੀ ਗੱਲ ਸੁਣੋ, ਇਹਦਾ ਮਤਲਬ ਤੁਹਾਡੇ ਕੋਲ ਆਉਂਦੇ ਨੇ,
ਤੇ ਮਹੱਲੇ ਦੀ ਨੇ।
ਜਿਹੜਾ ਮੈਂ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਵੇਚਦੇ ਹੋ, ਤੁਸੀਂ ਸ਼ੈਲਟਰ ਕਰਦੇ ਹੋ। ਕੱਲ੍ਹ ਨੂੰ ਜੇ ਤੁਹਾਡਾ ਆਪਣਾ ਬੱਚਾ ਲੱਗਾ, ਤੈਨੂੰ ਉਦੋਂ ਪਤਾ ਲੱਗਣਾ।
ਸਰ, ਅਸੀਂ ਬੰਦ ਕਰਤਾ ਜੀ ਪੰਜ ਦਿਨ ਤੋਂ ਜੀ ਸਰ।
ਜਿਹੜੀ ਮੈਂ ਬਕਵਾਸ ਕਰਦਾ, ਕੱਲ੍ਹ ਨੂੰ ਜੇ ਤੇਰਾ ਬੱਚਾ ਲੱਗ ਗਿਆ ਨਾ, ਕੰਧ ਗੋਡਿਆਂ ਸਿਰ ਦੇ ਦੇ ਰੋਏਗਾ।
ਉਹ ਤਾਂ ਹੈਗਾ ਹੀ ਹੈ ਜੀ
ਉਹ ਤਾਂ ਹੈਗਾ ਹੀ ਹੈ ਜੀ,
ਸਰ, ਉਹ ਤਾਂ ਪਤਾ ਹੀ ਹੈ ਜੀ, ਸਾਡਾ ਬੱਚੇ ਖਰਾਬ ਆ।
ਤੇਰੇ ਵੀ ਘਰੋਂ ਬੱਚੇ ਬ- ਬ- ਬੱਚੇ ਬੈਠੇ ਨੇ ਨਾ, ਤੇ ਜਿੱਦਣ ਉਹ ਹੱਥ 'ਚ ਫੜ ਲੈਣਗੇ, ਤੇਰੇ ਵਾਲਾ ਜਿਹੜਾ ਵੇਚਣ ਵਾਲਾ ਸਮਾਨ ਤੇਰੇ ਹੱਥ 'ਚ ਉਹਨਾਂ ਦੇ ਹੱਥ 'ਚ ਹੋਊਗਾ, ਫੇਰ ਤੂੰ ਆਪਣੇ ਸਿਰ 'ਚ ਹੱਥ ਵਿੱਚ ਇੱਟ ਮਾਰੇਗਾ, ਫੇਰ ਉੱਥੇ ਚੌਂਚ 'ਚ ਚੀਕਾਂ ਮਾਰ ਮਾਰ ਕੇ ਰੜਾੜ ਪਾਏਗਾ।
ਬਿਲਕੁਲ ਹੈਗੇ ਜੀ। ਨਹੀਂ ਸਰ, ਬੰਦ ਕਰਤਾ ਸਰ ਮੈਂ।
ਖਬਰਦਾਰ ਜੇ ਕਿਸੇ ਨੇ ਇਹੋ ਜਿਹਾ ਕੰਮ ਕੀਤਾ ਤਾਂ।
ਨਹੀਂ, ਬੰਦ ਕਰਤਾ, ਪੰਜ ਦਿਨ ਹੋ ਗਏ ਸਰ, ਬੰਦ ਕਰਤਾ।
ਨਾ ਸਹੀ ਗੱਲ ਆ।
ਇੱਥੇ।
ਆਪਣੇ ਘਰ ਵੀ ਦੇਖਿਆ ਕਰੋ, ਤੁਹਾਡੇ ਘਰ 'ਚ ਵੀ ਬੱਚੇ ਹੈਗੇ ਨੇ। ਇਹ ਜ਼ਰੂਰੀ ਨਹੀਂ ਕਿ ਦੂਜੇ ਦੇ ਘਰ 'ਚ ਅੱਗ ਲੱਗੀ ਹੈ ਸਾਡੇ ਘਰ 'ਚ ਨਹੀਂ ਆਉਣੀ।
ਹਾਂਜੀ ਹਾਂਜੀ
ਤੁਹਾਡੇ ਘਰ ਘਰ 'ਚ ਵੀ ਆ ਸਕਦੀ, ਮੇਰੇ ਘਰ 'ਚ ਵੀ ਆ ਸਕਦੀ।
ਸਰ, ਅਸੀਂ ਸਾਰੇ ਦੇ ਨਾਲ ਹੀ ਆ, ਆਪਾਂ ਕਿਸੇ ਦੇ ਗੈਂਗ ਤਾਂ ਹੈ ਨਹੀਂ ਨਾ ਕਿਸੇ ਦੇ ਖਿਲਾਫ ਹੈਗੇ ਆਪਾਂ, ਠੀਕ ਹੈ ਨਾ?
ਜੇ ਦੁਬਾਰਾ ਨਾ ਤੁਹਾਨੂੰ ਹੁਣ ਕੰਪਲੇਂਟ ਆਈ ਇੱਥੇ ਬੰਦੇ ਬੈਠੇ ਨੇ, ਦੱਸ ਦਿਓ, ਇੱਥੇ ਚੌਂਕ 'ਚ ਕੈਮਰਾ ਲਵਾ।
ਆਹੋ,
ਇਹ ਪੇਪਰ ਜਿਹੜਾ ਦੇਖੋ ਤੁਸੀਂ, ਇਹਦੇ ਨਾਲ ਨਸ਼ਾ ਕਰਦੇ ਆ।
ਕੋਈ ਨਹੀਂ।
ਆ ਲਓ ਦੇਖੋ, ਕਿੰਨਿਆਂ ਦੀਆਂ ਜ਼ਿੰਦਗੀਆਂ ਇੱਥੇ
ਦਿਖਾਇਆ ਕਲੇਰ ਸਾਹਿਬ, ਕੀ ਹੈ ਜੀ ਇਹ?
ਪੇਪਰ ਹੀ।
ਖਰਾਬ ਕਰਦੇ ਆ। ਲਾ ਕੇ ਚੰਗੀ ਤਰ੍ਹਾਂ ਇਹਨੂੰ।
ਲਓ ਜੀ, ਆਹ ਪੇਪਰ ਆ, ਇਹ ਚ ਭਰ ਕੇ ਪੀਂਦੇ ਆ। ਆਹ ਫਿਲਟਰ ਲੱਗਾ ਇੱਧਰ।
ਹਾਂ, ਇਹ ਤੋਂ ਵਿੱਚ ਪਾ ਲੈਂਦੇ।
ਹਾਂ, ਇਹਦੇ ਚ ਪੂਰੀ
ਇਹਦੇ ਵਿੱਚ ਭਰਦੇ ਕੀ ਨੇ ਜੀ ਇਹ?
ਇਹ ਡੱਕਾ ਹੀ ਹੈ।
ਇਹ ਗਾਂਜਾ ਭਰ ਕੇ ਪੀਂਦੇ ਨੇ।
ਸਾਨੂੰ ਅਸੀਂ ਭੈਣ ਪੀ ਰਹੇ ਹਾਂ, ਸਾਨੂੰ ਪਤਾ ਹੋਏਗਾ ਇਹ ਇੱਥੇ ਕੀ ਭਰਦੇ, ਕੀ ਪਾ ਰਹੇ ਆ, ਕੀ ਨਹੀਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਿਹੜੇ ਇਸ ਵਿੱਚ ਗਾਂਜਾ ਭਰ ਕੇ ਪੀਂਦੇ ਨੇ ਇਸ ਚੀਜ਼ ਦੇ ਵਿੱਚ। ਇਸ ਨੂੰ ਹੁਣ ਅੱਗ ਲਗਵਾਈ ਜਾ ਰਹੀ ਆ। ਹਰਵਿੰਦਰ ਸਿੰਘ ਕਲੇਰ ਜਿਹੜੇ ਸਾਬਕਾ ਕੌਂਸਲਰ ਨੇ ਇਸ ਏਰੀਏ ਦੇ, ਉਹਨਾਂ ਦੇ ਵੱਲੋਂ ਇਹ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜਾ ਇਸ ਚੀਜ਼ ਨੂੰ ਡਿਸਟਰੋਏ ਕੀਤਾ ਜਾ ਰਿਹਾ, ਅੱਗ ਲਾ ਕੇ ਸਾੜਿਆ ਜਾ ਰਿਹਾ ਤਾਂ ਜੋ ਕਿ ਅ, ਇਸ ਭਿਆਨਕ ਜਿਹੜੀ ਚੀਜ਼ ਹੈ ਇਸ ਤੋਂ ਬਚਿਆ ਜਾ ਸਕੇ।
ਚੱਲ ਲੱਗੀ ਲੱਗੀ। ਕਾਗਜ਼ ਲਿਆ ਚਾਰ ਮਿੰਟ।
ਉਹ ਗੱਤੇ ਨੂੰ ਅੱਗ ਲਾਣਾ, ਗੱਤੇ ਨੂੰ।
ਸੋ ਪੁਲਿਸ ਵੀ ਜਿਹੜੀ ਆ ਮੌਕੇ ਤੇ ਇੱਥੇ ਪਹੁੰਚੀ ਹੋਈ ਆ। ਤੁਸੀਂ ਦੇਖ ਸਕਦੇ ਹੋ ਲੋਕ ਵੀ ਇੱਥੇ ਇਕੱਠੇ ਹੋਏ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਬਿਲਕੁਲ।
ਅਖਬਾਰਾਂ ਲੈ ਆਓ ਦੋ ਚਾਰ।
ਸਹੀ ਹੈ, ਸਹੀ ਹੈ, ਕੰਮ ਬਹੁਤ ਸਹੀ ਆ।
ਉਹਦੇ ਵੀ ਕਢਵਾਓ, ਉਹਦੇ ਵੀ।
ਉਹਦੇ ਵੀ ਕਢਵਾਏ ਆ।
ਲੱਗਦਾ ਕਿ ਸਮਾਜ ਨੂੰ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਹਰਵਿੰਦਰ ਸਿੰਘ ਕਲੇਰ ਕੀ ਸਾਬਕਾ ਕੌਂਸਲਰ ਨੇ ਇਸ ਏਰੀਏ ਦੇ, ਉਹ ਇੱਥੇ ਮੌਕੇ ਤੇ ਮੌਜੂਦ ਨੇ। ਅੱਜ ਉਹਨਾਂ ਦੇ ਵੱਲੋਂ ਇਹ ਚੀਜ਼ ਨੂੰ ਫੜਿਆ ਗਿਆ। ਸੋ ਇਹ ਦੁਕਾਨ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪ੍ਰੇਮ ਡਿਪਾਰਟਮੈਂਟਲ ਸਟੋਰ, ਇੱਥੋਂ ਬਰਾਮਦ ਕੀਤੀ ਗਈ ਆ। ਸੋ ਹੋਰ ਵੀ ਦੁਕਾਨਾਂ ਤੇ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਕਿ ਕੌਣ ਕੌਣ ਇਹ ਗਾਂਜਾ ਪੀਣ ਵਾਲੇ ਪੇਪਰ ਵੇਚਦਾ।
ਐਸਐਚਓ ਨੇ ਆਇਆ ਨਾ, ਉੱਤੋਂ ਰੇਡ ਪਏ ਆ, ਅੰਦਰ ਅੰਦਰ ਤਲਾਸ਼ੀ ਹੋ ਜਾਣੀ ਹੈ, ਦੇਖ ਲਓ। ਇਹਨਾਂ ਕੋਲ ਜੀ ਕੱਢ ਦੋ ਹੁਣੇ ਹੀ, ਬਣਾ ਲਓ ਇਹਨਾਂ ਕੋਲ, ਫਿਰ ਪਰਚਾ ਦਰਜ ਹੋਊਗਾ ਬਾਅਦ ਚ।
ਮੈਡਮ ਦਿੰਦੀ ਹੋਣਗੀ ਜਾ ਕੇ।
ਪਤਾ ਕੀ ਆ, ਜੇ ਜੇ ਐਸਐਚਓ ਆ ਗਿਆ ਇੱਥੇ ਤੇ ਅੰਦਰ ਤਲਾਸ਼ੀ
ਦੋ ਦੁਕਾਨਾਂ ਨਾਮ ਲੈ ਰਹੇ ਜਿਹੜੇ ਲੈਂਦੇ ਨੇ, ਉਹ ਵੀ ਕਹਿੰਦੇ ਅਸੀਂ ਇੱਥੋਂ ਵੀ ਲੈਂਦੇ ਨੇ।
ਸਰ, ਚਾਰ ਦਿਨ ਹੋ ਗਏ, ਅਸੀਂ ਚਾਰ ਦਿਨ ਪਹਿਲਾਂ ਵੇਚਦੇ ਸੀਗੇ, ਉਸ ਤੋਂ ਬਾਅਦ ਨਹੀਂ ਵੇਚੇ।
ਚਾਰ ਦਿਨ ਪਹਿਲਾਂ ਕਿਉਂ ਵੇਚਦੇ ਸੀਗੇ?
ਉਦੋਂ ਕੋਈ ਦਿੱਕਤ ਨਹੀਂ ਸੀ, ਵੇਚ ਸਾਰੇ ਵੇਚਦੇ ਸੀ।
ਹੋਣੀ ਦਿੱਕਤ ਹੀ ਆ ਜਾ ਕੇ ਹੈ। ਤੁਸੀਂ ਕਿਹਾ ਵਾ ਤੁਸੀਂ ਸ਼ਹਿ ਦਿੰਦੇ ਵੀ ਲਾਉਂਦੇ ਜਾ ਕੇ।
ਸਰ, ਸਾਨੂੰ ਕਿਸੇ ਨੇ ਰੋਕਿਆ ਨਹੀਂ। ਚਾਰ ਕਿਉਂ ਗੱਲ ਹੈ ਕਿ ਗੱਲ ਅਸੀਂ ਉੱਥੇ ਕਿਤੇ ਵੇਚੇ ਨਹੀਂ, ਅੱਜ ਚਾਰ
ਵਿਆਹ ਤੇ ਸਾਰੇ
ਜਿਹੜਾ ਹੈਗਾ ਕੱਢ ਲਾ ਹੁਣ, ਕੱਢ ਬੰਦਾ ਉਹ ਕਹਿੰਦਾ ਮੈਂ ਦੇਖਿਆ ਇੱਕ ਦੇਖਿਆ ਚਾਰ ਦਿਨ।
ਇਹ ਜਿਹਨੇ ਫੜ ਲਿਆ ਤੇ ਤੁਹਾਨੂੰ ਪਿੰਡ ਵਿੱਚ ਫਿਰ ਦੇ ਦੱਸ ਮੈਂ ਲੈ ਕੇ ਜਾਊਂਗਾ।
ਜੋ ਵੀ ਹਾਂ ਜਾਂ ਤੇਰੇ ਕੁੱਕੜ।
ਬਾਬਾ ਜੀ, ਮੈਂ ਪਬਲਿਕ ਕੰਪਲੇਂਟ ਕਰਦੀ ਪਈ ਹੈ ਵੀ ਜਾ ਕੇ ਵੇਚਦੇ ਹੈਗੇ ਨੇ।
ਚਾਰ ਦਿਨ ਹੋ ਗਏ, ਪਹਿਲਾਂ ਪਹਿਲਾਂ ਵੇਚ ਰਹੇ ਸੀਗੇ, ਤੁਹਾਨੂੰ ਕਈ ਵਾਰ ਆ ਰਹੇ ਚਾਰ ਦਿਨ।
ਉਹ ਮੁੜ ਕੇ ਇਹ ਕੰਮ ਨਹੀਂ ਹੋਣਾ ਚਾਹੀਦਾ ਜਾ ਕੇ ਜੀ, ਮੁੜ ਕੇ ਮੈਂ ਮੈਂ ਲੈ ਕੇ ਜਾਊਂਗਾ।
ਕੋਈ ਗੱਲ ਨਹੀਂ, ਜੋ ਮੇਰੀ ਸਰ ਮੇਰੀ ਗੱਲ ਸਰ, ਅਸੀਂ ਨਾਲ ਆ ਮੱਲੇ ਵਾਲੇ ਨੂੰ ਖਰਾਬ ਤੁਸੀਂ ਕਿੱਦਾਂ ਕਰ ਦੂੰਗੇ?
ਠੀਕ ਹੈ ਮੈਡਮ, ਬਿਲਕੁਲ।
ਅਸੀਂ ਨਾਲ ਮੇਰੀ ਵਾਈਫ ਸਾਰੀ ਨੂੰ ਸਭ ਤੋਂ ਜ਼ਿਆਦਾ ਦਿੱਕਤ ਮੈਨੂੰ ਮੰਨ ਤੁਸੀਂ ਇਸ ਚੀਜ਼ ਨੂੰ?
ਜੋ ਵੀ ਤੰਗ ਪਰੇਸ਼ਾਨ ਕਰਦਾ ਵੀ ਫੋਨ ਕਰਾਂ।
ਹਾਂ, ਸਭ ਤੋਂ ਜ਼ਿਆਦਾ ਦਿੱਕਤ ਵਿਚਾਰੀ ਸਾਨੂੰ ਆ, ਮੇਰੀ ਵਾਈਫ ਦੁਕਾਨ ਤੇ ਬਹਿੰਦੀ ਹੈਗੀ।
ਕੋਈ ਨਹੀਂ, ਅਸੀਂ ਇੱਥੇ ਕੈਮਰੇ ਲਵਾਉਣ ਲੱਗੇ ਆ ਦੋਨੋਂ ਚੌਂਕਾਂ 'ਚ, ਦੋ ਦੋ ਤਿੰਨ ਤਿੰਨ ਕੈਮਰੇ ਲਵਾ ਦੇਣੇ ਇੱਥੇ, ਜਿਹੜਾ ਕੋਈ ਆ ਕੇ ਪੀਂਦਾ ਹੋਊਗਾ ਫੜ ਕੇ ਉੱਤੇ ਪਰਚਾ ਦਰਜ ਕਰਾ ਦੇਣਾ।
ਬਿਲਕੁਲ ਜੀ, ਬਿਲਕੁਲ ਠੀਕ ਆ, ਬਹੁਤ ਵਧੀਆ ਗੱਲ ਆ।
ਕੋਈ ਸਮਾਨ ਨਹੀਂ, ਕੋਈ ਸਮਾਨ ਨਹੀਂ ਦੇਣਾ ਜਿਹੜੀ ਨੂੰ ਚੱਕ ਕੇ।
ਅਸੀਂ ਮਹੱਲੇ ਵਾਲੇ ਨੂੰ ਇਕੱਠੀ ਹੋ ਕੇ ਆਹ ਕਰਨ ਮੈਨੂੰ ਆ ਰਹੀ ਸੀਗੀ, ਮੇਰੀ ਵਾਈਫ ਬਹਿੰਦੀ ਹੈ, ਮੇਰੀ ਨਿੱਕੀ ਜਿਹੀ ਕੁੜੀ ਆ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਏ, ਕੋਈ ਦਿੱਕਤ ਪੈ ਜਾਏ ਕਿਹਨੂੰ ਮੈਨੂੰ ਹੋਣੀ ਨਾ ਸਰ, ਮੈਂ ਕਿਉਂ ਉਹਨੂੰ ਬਤਾ ਸਕਦਾ?
ਹੋਰ ਇਹ ਵੀ ਸਾਥ ਹੋਵੇ ਇੱਥੇ ਕੋਈ ਨਸ਼ਾ ਵੇਚੇ ਹੀ ਨਹੀਂ।
ਨਹੀਂ ਨਹੀਂ, ਅਸੀਂ ਨਾਲ ਹੀ ਆ।
ਹਾਂ ਜੀ, ਲਵਾ ਵਧੀਆ ਗੱਲ
ਚੌਂਕਾਂ 'ਚ ਕੈਮਰੇ ਲਵਾ ਦੇਣੇ ਆ, ਲਵਾ ਕੇ ਡੀਵੀਆਰ ਲਾ ਕੇ ਤੋਂ ਆਨਲਾਈਨ ਰਿਕਾਰਡਿੰਗ ਦੇ ਦੇਣੀ ਆ।
ਔਰ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ।
ਚੌਕੀ ਚੱਲਦਾ।
ਬਿਲਕੁਲ, ਤਾਂ ਲੋਕ ਵੀ ਇੱਥੇ ਇਕੱਠੇ ਹੋਏ ਹੋਏ ਨੇ ਕਿ ਜਿਹੜੇ ਇਹ ਚੀਜ਼ਾਂ ਵੇਚੀਆਂ ਜਾ ਰਹੀਆਂ ਨੇ ਉਸ ਚੀਜ਼ ਨੂੰ। ਅਹ ਰੇਡ ਸਾਹਿਬ, ਕੀ ਕਹੋਗੇ, ਕੀ ਇਹ ਮਾਮਲਾ ਸੀ ਤੇ ਕਿਉਂ ਅੱਜ ਇੱਥੇ ਜਿਹੜੀ ਆ ਇਹ ਰੇਡ ਕੀਤੀ ਗਈ ਹੈ ਦੁਕਾਨਾਂ ਦੀ ਚੈਕਿੰਗ ਕੀਤੀ ਗਈ?
ਅੱਜ ਦੇਖੋ ਜੀ, ਇੱਥੇ ਆ ਸਾਰਾ ਮਹੱਲਾ ਇੱਥੇ ਖੜਾ ਆ, ਇਕੱਠਾ ਹੋਇਆ ਖੜਾ। ਇਹ ਇੱਕ ਪੀੜਤ ਆ। ਇਸ ਏਰੀਏ ਦੇ ਵਿੱਚ ਪਹਿਲਾਂ ਉਧਰ ਅੱਠ ਨੰਬਰ ਨੌਂ ਨੰਬਰ ਗਲੀ 'ਚ ਨਸ਼ਾ ਵਿਕਦਾ ਸੀ, ਹੁਣ ਆ ਪੰਜ ਛੇ ਨੰਬਰ ਗਲੀ ਤੱਕ ਆ ਗਿਆ ਆ। ਔਰ ਆ ਅਸੀਂ ਦੋ ਕਰਿਆਨੇ ਵਾਲੀਆਂ ਦੁਕਾਨਾਂ ਤੇ ਆਏ ਸੀਗੇ, ਇੱਕ ਸੰਜੂ ਕਰਿਆਨਾ ਸਟੋਰ ਆ ਤੇ ਇੱਕ ਆ ਡਿਪਾਰਟਮੈਂਟਲ ਸਟੋਰ ਇਹਦੇ ਨਾਲ ਆ, ਕਿਹੜਾ ਪ੍ਰੇਮ ਡਿਪਾਰਟਮੈਂਟਲ। ਤੇ ਇਹਨਾਂ ਦੋਨਾਂ ਤੇ ਆਏ ਸੀ। ਪ੍ਰੇਮ ਡਿਪਾਰਟਮੈਂਟਲ ਤੋਂ ਇੱਥੇ ਮੌਕੇ ਤੇ ਅਸੀਂ ਉਹ ਲਈਆਂ ਕਿੱਟਾਂ, ਕਿੱਟਾਂ ਚੱਕ ਕੇ ਉਹਨਾਂ ਨੂੰ ਅੱਗ ਵੀ ਲਾਈ ਆ, ਸਾੜੀਆਂ ਵੀ ਆ। ਤੇ ਇਹ ਵੀ ਵੇਚਦੇ ਸੀ ਚਾਰ ਦਿਨ ਪਹਿਲਾਂ ਤੱਕ, ਹੁਣ ਕੈਮਰੇ ਤੇ ਵੀ ਮੰਨੇ ਆ, ਮੇਰੇ ਕੋਲ ਵੀ ਮੰਨੇ ਆ। ਔਰ ਇਸ ਏਰੀਏ ਦੇ ਲੋਕ ਇੰਨੇ ਕੁ ਦੁਖੀ ਆ, ਇੱਥੇ ਚੌਂਕ ਦੇ ਵਿੱਚ ਆ ਕੇ ਖੜਦੇ ਆ, ਇੱਕ ਦੂਜੇ ਨਾਲ ਲੜਾਈਆਂ ਕਰਦੇ ਆ, ਗਾਲਾਂ ਕੱਢਦੇ ਆ। ਇੱਥੇ ਔਰਤਾਂ ਦਾ ਗਲੀਆਂ ਦੇ ਵਿੱਚ ਨਿਕਲਣਾ ਜਾਣੀ ਕਿ ਮੁਸ਼ਕਲ ਹੋਇਆ ਹੋਇਆ। ਉਸ ਇਸ ਏਰੀਏ ਦੇ ਵਿੱਚ ਜੇ ਭਗਵੰਤ ਸਿੰਘ ਮਾਨ ਸਰਕਾਰ ਕਹਿੰਦੀ ਆ ਕਿ ਮੈਂ ਨਸ਼ਾ ਵਿਰੋਧੀ ਇੱਕ ਹੈਲਪਲਾਈਨ ਚਲਾਈ ਆ, ਉਹ ਏਰੀਏ ਦੇ ਲੋਕ ਉਸ ਹੈਲਪਲਾਈਨ ਤੇ ਕਾਲ ਵੀ ਕਰ ਚੁੱਕੇ ਆ, ਉਹ ਕਾਲ ਲੱਗਦੀ ਨਹੀਂ। ਸਿਰਫ ਅਖਬਾਰਾਂ ਦੇ ਉੱਤੇ ਲੱਖਾਂ ਰੁਪਈਆ ਕਰੋੜਾਂ ਰੁਪਈਆ ਲਾ ਕੇ ਉਹ ਐਡ ਦਿੱਤੀ ਜਾਂਦੀ ਆ ਅਖਬਾਰਾਂ ਨੂੰ ਖੁਸ਼ ਕਰਨ ਵਾਸਤੇ, ਉਹਦੇ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਾਲ ਹੀ ਨਹੀਂ ਲੱਗਦੀ। ਹੁਣੇ ਮੇਰੇ ਆਹ ਦੇਖੋ, ਆਹ ਨੰਬਰ ਆ, ਆਹ ਦੇਖ ਲਓ, ਅਸੀਂ ਹੁਣੇ ਲਾ ਰਹੇ ਆ ਆਨਲਾਈਨ ਤੇ ਆ ਉਹੀ ਨੰਬਰ ਆ ਜਿਹੜਾ ਇਹਨਾਂ ਨੇ ਟੋਲ ਫ੍ਰੀ ਨੰਬਰ ਦਿੱਤਾ, ਸਰਕਾਰ ਨੇ ਨੰਬਰ ਦਿੱਤਾ ਹੋਇਆ।
ਦਿੱਤਾ ਹੋਇਆ ਜੀ।
ਸਵੇਰੇ ਅੱਜ ਇਸ਼ਤਿਹਾਰ ਆਇਆ ਔਰ ਉਹ ਸਵੇਰੇ ਇਸ਼ਤਿਹਾਰ ਆਇਆ, ਉਹ ਅੱਜ ਅਖਬਾਰ 'ਚ ਪੜ੍ਹ ਕੇ ਮੈਂ ਉਸ ਇਸ਼ਤਿਹਾਰ ਤੇ ਸਵੇਰ ਦਾ ਤਿੰਨ ਵਾਰੀ ਫੋਨ ਕੀਤਾ, ਫੋਨ ਨਹੀਂ ਲੱਗਾ। ਉਹ ਇਸ਼ਤਿਹਾਰ ਦੇਣ ਦਾ ਕੀ ਫਾਇਦਾ ਜਿਹੜਾ ਟੈਲੀਫੋਨ ਹੀ ਨਹੀਂ ਲੱਗਣਾ। ਇਹ ਲੋਕ ਅੱਜ ਸਰਕਾਰ ਬਣਾ ਕੇ ਪਛਤਾ ਰਹੇ ਆ ਔਰ ਜਿਹੜਾ ਆ ਉਹ ਖਮਿਆਜਾ ਭੁਗਤ ਰਹੇ ਆ।
ਤੇ ਅਸੀਂ ਇਹੀ ਕਵਾਂਗੇ ਕਿ ਜਿਹੜਾ ਏਰੀਏ ਦਾ ਇੰਚਾਰਜ, ਐਸਐਚਓ ਜਾਂ ਉੱਚ ਅਧਿਕਾਰੀ ਆ, ਇਸ ਏਰੀਏ 'ਚ ਰੇਡ ਕਰਨ, ਲਗਾਤਾਰ ਗਸ਼ਤ ਕਰਨ, ਤਾਂ ਕਿ ਇਸ ਏਰੀਏ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਆ ਉਹ ਦੂਰ ਹੋ ਸਕੇ। ਔਰ ਇੱਥੇ ਕੱਲਾ ਕੱਲਾ ਬੰਦਾ ਬਾਏ ਨੇਮ ਦੱਸਣ ਨੂੰ ਤਿਆਰ ਆ ਕਿ ਨਸ਼ਾ ਕੌਣ ਵੇਚਦਾ, ਪਰ ਪੁਲਿਸ ਉਹਨੂੰ ਫੜਨ ਲਈ ਤਿਆਰ ਨਹੀਂ। ਇਹਦੇ ਤੇ ਬਹੁਤ ਸਖਤ ਐਕਸ਼ਨ ਲੈਣ ਦੀ ਲੋੜ ਆ ਤੇ ਅਸੀਂ ਉੱਚ ਅਧਿਕਾਰੀਆਂ ਤੱਕ ਵੀ ਕੱਲ੍ਹ ਨੂੰ ਦਿਨੇ ਪਹੁੰਚ ਕਰਾਂਗੇ ਤਾਂ ਕਿ ਇਸ ਏਰੀਏ ਦੇ ਵਿੱਚੋਂ ਨਸ਼ਾ ਜਿਹੜਾ ਜੜ੍ਹ ਤੋਂ ਖਤਮ ਹੋ ਸਕੇ।
ਦੁਕਾਨਦਾਰਾਂ ਨੇ ਕੀ ਹੁਣ ਰਿਅਲਾਈਜ਼ ਕੀਤਾ ਵੀ ਅਸੀਂ ਅੱਗੇ ਤੋਂ ਨਹੀਂ ਵੇਚਾਂਗੇ?
ਹਾਂਜੀ, ਦੁਕਾਨਦਾਰ ਨੇ ਰਿਅਲਾਈਜ਼ ਕੀਤਾ ਕਿ ਜਿਹੜੇ ਪੇਪਰ ਤੇ ਨਸ਼ਾ ਪੀਤਾ ਜਾਂਦਾ ਆ ਉਹ ਅਸੀਂ ਸੇਲ ਕਰਦੇ ਸੀਗੇ, ਉਹ ਅੱਗੇ ਤੋਂ ਅਸੀਂ ਨਹੀਂ ਸੇਲ ਕਰਾਂਗੇ।
ਕੋਈ ਪੁਲਿਸ ਕਾਰਵਾਈ ਵਗੈਰਾ ਕੀਤੀ ਜਾ ਰਹੀ ਹੈ ਜਾਂ ਹਜੇ?
ਉਹ ਉਹ ਹੁਣ ਇੰਚਾਰਜ ਸਾਹਿਬ ਆ ਰਹੇ ਆ, ਮੌਕੇ ਤੇ ਆ ਕੇ ਦੇਖਣਗੇ, ਜੋ ਕਾਰਵਾਈ ਬਣਦੀ ਹੋਊਗੀ ਉਹ ਜ਼ਰੂਰ ਕਰਾਂਗੇ।
ਧੰਨਵਾਦ। ਚਾਹੋਗੇ, ਅੱਜ ਸੂਰਜ ਨਗਰ 'ਚ ਫਿਰ ਇੱਕ ਵਾਰੀ ਆਏ ਹੋ, ਕਹਿੰਦੇ ਵੀ ਕੰਪਲੇਂਟ ਕੀਤੀ ਗਈ ਵੀ ਨਸ਼ੇ ਵਾਲੇ ਨੌਜਵਾਨ ਇੱਥੇ ਘੁੰਮਦੇ ਨੇ।
ਸਰ, ਇਹਦੇ ਵਿੱਚ ਵੈਸੇ ਵੀ ਰੂਟੀਨ ਦੇ ਵਿੱਚ ਚੈਕਿੰਗ ਚੱਲਦੀ ਰਹਿੰਦੀ ਹੈ। ਜੋ ਵੀ ਸਾਨੂੰ ਮਾਨਯੋਗ ਅਫਸਰਾਂ ਵੱਲੋਂ ਹੁਕਮ ਨੇ, ਉਹਦੇ ਮੁਤਾਬਕ ਚ- ਚੱਲਦੀ ਰਹਿੰਦੀ ਚੈਕਿੰਗ ਤੇ ਕੋਈ ਕੋਈ ਇਹੋ ਜਿਹੀ ਗੈਰ ਕਾਨੂੰਨੀ ਕੋਈ ਚੀਜ਼ ਨਹੀਂ ਅ, ਫੜੀ ਗਈ। ਮੈਂ ਚੈਕਿੰਗ ਕਰਕੇ ਜਿਨ੍ਹਾਂ ਬਾਰੇ ਕੋਈ ਮਾੜੀ ਮੋਟੀ ਕੋਈ ਕੋਈ ਸ਼ੱਕ ਜ਼ਾਹਰ ਕਰਦਾ ਸੀਗਾ, ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਆ ਤੇ ਉਹਨਾਂ ਚੈਕਿੰਗ ਵੀ ਕੀਤੀ, ਕੋਈ ਗੈਰ ਕਾਨੂੰਨੀ ਚੀਜ਼ ਨਹੀਂ ਮਿਲੀ। ਅੱਗੇ ਤੋਂ ਉਹਨਾਂ ਨੂੰ ਵਾਰਨਿੰਗ ਕਰ ਦਿੱਤੀ ਸਖਤ ਵੀ ਅਗਰ ਕੋਈ ਇਹੋ ਜਿਹੀ ਕੋਈ ਗੱਲ ਹੋਈ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਧੰਨਵਾਦ।